ਆਓ ਤੁਸੀਂ ਵੀ ਆਓ।
ਦੇਖ ਲੈਂਦੇ ਹਾਂ। ਸਕੂਲ ਸੀ, ਆਰਮੀ ਵਾਲੇ ਸਕੂਲ ਸੀ, ਉਹਦੇ ਵਿੱਚ ਪੜ੍ਹਨ ਦਾ ਅਧਿਕਾਰ ਸੀ, ਉੱਥੇ ਬੱਚੇ ਉਹ ਪੜ੍ਹਾ ਸਕਦੇ ਸੀ। ਅਦਰਵਾਈਜ਼ ਉੱਨੀ ਸੌ ਪੰਜਾਹ ਤੋਂ ਪਹਿਲਾਂ ਕੋਈ ਵੀ scheduled caste, scheduled tribe, backward class, ਅਛੂਤ। ਅੰਗਰੇਜ਼ ਸਰਕਾਰ ਦੀ ਸੈਨਾ ਵਿੱਚ ਸੂਬੇਦਾਰ ਸਨ। ਇਸ ਕਰਕੇ ਹੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਉਸ ਸਮੇਂ ਪੜ੍ਹਨ ਦਾ ਅਧਿਕਾਰ ਮਿਲਿਆ ਔਰ ਸਕੂਲ ਜਾਣ ਦਾ ਮੌਕਾ ਮਿਲਿਆ, ਕਿਉਂਕਿ ਅੰਗਰੇਜ਼ ਸਰਕਾਰ ਨੇ ਇਹ ਰੂਲ ਬਣਾਇਆ ਸੀ ਕਿ ਜਿਹੜੇ ਵੀ
ਹਾਂਜੀ ਸਰ।
ਅੱਜ Students Welfare Association, Doctor B R Ambedkar Library ਔਰ ਕੰਪਿਊਟਰ ਸੈਂਟਰ, ਸ਼੍ਰੀ ਗੁਰੂ ਰਵਿਦਾਸ ਮੰਦਰ, ਕਟਰਾ ਮੁਹੱਲਾ, ਬਸਤੀ ਦਾਨਿਸ਼ਮੰਦਾ ਤੋਂ ਸਾਡੇ ਸਾਰੇ ਹੀ ਅਹੁਦੇਦਾਰਾਂ ਨੇ, ਜਿਨ੍ਹਾਂ ਵਿੱਚ ਪ੍ਰੈਜ਼ੀਡੈਂਟ ਸਾਡੇ ਅ, ਸ਼੍ਰੀ ਸਵਰਨਦਾਸ ਜੀ, ਵਾਈਸ ਪ੍ਰੈਜ਼ੀਡੈਂਟ ਭਜਨ ਲਾਲ ਜੀ ਮੇਰੇ ਨਾਲ ਖੜ੍ਹੇ ਨੇ ਔਰ ਸ਼੍ਰੀ ਅਸ਼ਵਨੀ ਡੋਗਰਾ ਜੀ ਵੀ ਮੇਰੇ ਨਾਲ ਖੜ੍ਹੇ ਨੇ, ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ, ਔਰ ਸਾਡੇ ਆਫਿਸ ਬੀਅਰਰ ਵੀ ਸਾਰੇ ਅੱਜ ਇੱਥੇ ਸ਼ਾਮਿਲ ਹੋਏ। ਔਰ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੂੰ ਉਹਨਾਂ ਦੇ ਸੱਤਰਵੇਂ ਪਰਿਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਉਹਨਾਂ ਨੂੰ ਉਹਨੂੰ ਸ਼ਰਧਾ ਸੁਮਨ ਭੇਟ ਕਰਨ ਦੇ ਲਈ ਅਸੀਂ ਇੱਥੇ ਇਕੱਤਰਿਤ ਹੋਏ ਹਾਂ, ਜਿਸ ਦੇ ਵਿੱਚ ਸਾਡੀ ਜਿਹੜੀ ਕੰਪਿਊਟਰ ਸੈਂਟਰ ਦੀਆਂ ਜਿਹੜੀਆਂ ਸਾਡੀਆਂ ਕੋਚਿੰਗ ਕਲਾਸਿਸ ਚੱਲ ਰਹੀਆਂ, ਉਹਦੇ ਸਟੂਡੈਂਟਸ ਵੀ ਕਰੀਬ ਸਾਡੇ ਕੋਲ ਵੀਹ ਬਾਈ ਆਏ ਨੇ ਔਰ ਜਿਹੜੇ ਸਾਡੇ ਕੋਚਿੰਗ ਸੈਂਟਰ ਚੱਲ ਰਿਹਾ, ਟਿਊਸ਼ਨ ਚੱਲ ਰਹੀ ਸਾਡੀ, ਉਹਦੇ ਵੀ ਵਿੱਚ ਪੰਜ ਦਸ ਬੱਚੇ ਆਏ ਔਰ ਜਿਹੜੇ ਸਾਡੇ ਕੋਲੋਂ ਕੋਚਿੰਗ ਲੈ ਕੇ ਨੌਕਰੀਆਂ ਕਰ ਰਹੇ ਨੇ, ਉਹ ਵੀ ਸਾਡੇ ਦਰਮਿਆਨ ਬੱਚੇ ਪਹੁੰਚੇ ਨੇ। ਇਸ ਦੇ ਨਾਲ ਨਾਲ ਸਮਾਜ ਦੇ ਹੋਰ ਵੀ ਬੁੱਧੀਜੀਵੀ ਸਾਥੀ ਸਾਡੇ ਨਾਲ ਸ਼ਾਮਿਲ ਹੋਏ ਨੇ ਔਰ ਬੈਂਕ ਤੋਂ ਰਿਟਾਇਰਡ ਔਰ ਬਾਕੀ ਜਿਹੜੇ ਸਾਥੀ ਆ, ਉਹ ਵੀ ਸਾਡੇ ਨਾਲ ਅੱਜ ਇੱਥੇ ਇਕੱਠੇ ਹੋਏ ਆ। ਅੱਜ ਇਸ ਮੌਕੇ ਦੇ ਉੱਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੱਤਰਵੇਂ ਪਰਿਨਿਰਵਾਣ ਦਿਵਸ ਦੇ ਮੌਕੇ ਤੇ ਮੈਂ ਕਹਿੰਦਾ ਕਿ ਜਿਹੜਾ ਸਾਡਾ ਭਾਰਤ ਦੇਸ਼ ਹੈ, ਇਹ ਬਹੁਤ ਹੀ ਇੱਕ ਭਾਗਿਆਸ਼ਾਲੀ ਦੇਸ਼ ਹੈ, ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸੀ ਸ਼ਖਸੀਅਤ ਨੇ ਜਨਮ ਲਿਆ ਔਰ ਉਹਨਾਂ ਨੇ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਜਨਮ ਲੈ ਕੇ ਦੇਸ਼ ਦੇ ਅੰਦਰ ਉਸ ਸਮੇਂ ਦੇ ਵਿੱਚ ਅਸੀਂ ਸੋਚੀਏ ਤੇ ਹਾਲਾਤ ਬਹੁਤ ਹੀ ਮਾੜੇ ਸੀ ਔਰ ਅੱਜ ਅਸੀਂ ਕੰਪੇਅਰ ਕਰੀਏ ਅਠਾਰਾਂ ਸੌ ਇਕਾਨਵੇਂ ਤੋਂ ਬਾਅਦ ਤਾਂ ਦੇਸ਼ ਜਿਹੜਾ ਹੈ ਕਿੱਥੇ ਤੱਕ ਤਰੱਕੀ ਕਰ ਚ- ਕਰ ਚੁੱਕਿਆ ਹੈ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਬੱਤੀ ਡਿਗਰੀਆਂ ਹਾਸਲ ਕੀਤੀਆਂ, ਬਚਪਨ ਤੋਂ ਲੈ ਕੇ ਇੰਨਾ ਜ਼ਿਆਦਾ ਸੰਘਰਸ਼ ਕੀਤਾ ਔਰ ਦੁਨੀਆ ਦੀ ਜਿਹੜੀ ਸਭ ਤੋਂ ਨੰਬਰ ਇੱਕ ਡਿਗਰੀ ਹੈ ਡੀਐਸਸੀ ਦੀ, ਉਹ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਕੋਲ ਹੈ ਸੀ। ਮੈਂ ਇਹ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਘਰਸ਼ ਅ, ਪੂਰਨ ਜੀਵਨ ਸੀ ਜਿਹੜਾ, ਔਰ ਉਹਨਾਂ ਨੇ ਦੇਖਿਆ, ਮਹਿਸੂਸ ਕੀਤਾ, ਜਿਸ ਤਰ੍ਹਾਂ ਹੀ ਉਹ ਕਾਲਜ ਦੇ ਵਿੱਚ ਗਏ ਤੇ ਉਹਨਾਂ ਨੇ ਆਪਣੇ ਦੇਸ਼ ਦੇ ਲਈ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਸਾਡਾ ਦੇਸ਼ ਗੁਲਾਮ ਹੈ ਔਰ ਬ੍ਰਿਟਿਸ਼ ਗੌਰਮੈਂਟ ਇੱਥੇ ਰਾਜ ਕਰ ਰਹੀ ਹੈ ਔਰ ਇਸ ਦੇ ਵਿੱਚ ਸਾਡੇ ਜਿਹੜੇ ਦਲਿਤ ਸਮਾਜ ਦੇ ਲੋਕ ਵੀ ਗੁਲਾਮ ਹੈ। ਔਰ ਉਹਨਾਂ ਨੇ ਇਹ ਵੀ ਮਹਿਸੂਸ ਕੀਤਾ ਕਿ ਜਿਹੜੇ ਆਮ ਜਨਰਲ ਕੈਟਾਗਰੀ ਦੇ ਲੋਕ ਸੀ, ਉਹ ਵੀ ਇੱਕ ਤਰ੍ਹਾਂ ਗੁਲਾਮ ਸੀ ਬ੍ਰਿਟਿਸ਼ ਗੌਰਮੈਂਟ ਦੇ ਅੰਡਰ। ਔਰ ਇਸ ਕਰਕੇ ਉਹਨਾਂ ਨੇ ਇਹ ਮਹਿਸੂਸ ਕੀਤਾ, ਉਹਨਾਂ ਨੇ ਕਦੀ ਵੀ ਜਾਤੀਵਾਦੀ ਸੋਚ ਨੂੰ ਨਹੀਂ ਸੀ ਰੱਖਿਆ ਕਦੀ ਵੀ। ਉਹਨਾਂ ਨੇ ਮੂਵਮੈਂਟ ਨੂੰ ਸ਼ੁਰੂ ਕੀਤਾ ਔਰ ਸਭ ਤੋਂ ਪਹਿਲਾਂ ਉਹਨਾਂ ਨੇ ਅ, ਲੰਡਨ ਦੇ ਵਿੱਚ ਜਿਹੜੀ ਪਹਿਲੀ ਗੋਲਮੇਜ਼ ਕਾਨਫਰੰਸ ਹੋਈ ਉੱਨੀ ਸੌ ਕਿੰਨਾ ਬੱਤੀ ਦੇ ਵਿੱਚ, ਉਸ ਦੇ ਵਿੱਚ ਉਹਨਾਂ ਨੇ ਗੱਲ ਰੱਖਤੀ ਔਰ ਅੰਗਰੇਜ਼ਾਂ ਨੂੰ ਇਹ ਕਹਿਤਾ ਕਿ ਤੁਸੀਂ ਸਾਡੇ ਦੇਸ਼ ਨੂੰ ਛੱਡ ਦਿਓ ਔਰ ਅਸੀਂ ਇਸ ਦੇਸ਼ ਨੂੰ ਚਲਾ ਲਵਾਂਗੇ। ਔਰ ਉਸ ਤੋਂ ਬਾਅਦ ਉਹਨਾਂ ਨੇ ਅ, ਜਿਹੜਾ ਕਿ ਇੱਕ ਕ- ਬ੍ਰਿਟਿਸ਼ ਗੌਰਮੈਂਟ ਨੇ ਇੱਕ ਕਮਿਊਨਲ ਅਵਾਰਡ ਕਿੰਨਾ ਅਗਸਤ ਉੱਨੀ ਸੌ ਬੱਤੀ ਦੇ ਵਿੱਚ ਜਿਹੜਾ ਪਾਸ ਕੀਤਾ, ਜਿਸ ਦੇ ਰਾਹੀਂ ਸਾਡੇ ਦਲਿਤ ਸਮਾਜ ਦੇ, ਗਰੀਬ ਸਮਾਜ ਦੇ ਲੋਕਾਂ ਨੂੰ ਅਧਿਕਾਰ ਮਿਲੇ, ਰਿਜ਼ਰਵੇਸ਼ਨ ਮਿਲੀ। ਲੋਕ ਸਭਾ ਦੇ ਇਹ ਸੈਂਟਰ ਦੇ ਵਿੱਚ ਔਰ ਸਟੇਟਾਂ ਦੇ ਵਿੱਚ ਉਹਨਾਂ ਨੂੰ ਇੱਕ ਪ੍ਰਤੀਨਿਧਿਤਵ ਦਾ ਮੌਕਾ ਮਿਲਿਆ। ਔਰ ਉਸ ਦੇ ਨਾਲ ਨਾਲ ਉਹ ਜਦੋਂ ਉੱਨੀ ਸੌ ਬੱਤੀ ਦੇ ਵਿੱਚ ਬ੍ਰਿਟਿਸ਼ ਗੌਰਮੈਂਟ ਨੇ ਕੀਤੀ, ਇੰਡੀਆ ਦੇ ਵਿੱਚ ਪੂਨਾ ਪੈਕਟ ਦੇ ਤੌਰ ਦੇ ਉੱਤੇ ਉਹਨੂੰ ਸਾਈਨ ਕੀਤਾ ਗਿਆ ਮਹਾਤਮਾ ਗਾਂਧੀ ਦੇ ਨਾਲ ਔਰ ਉਹ ਜਿਹੜਾ ਸੰਵਿਧਾਨ ਦੇ ਵਿੱਚ ਪ੍ਰਾਵਧਾਨ ਹੋਇਆ। ਉਸ ਤੋਂ ਬਾਅਦ ਤੁਸੀਂ ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਇਸ ਸੰਵਿਧਾਨ ਨੂੰ ਦੁਨੀਆ ਦਾ ਨੰਬਰ ਇੱਕ ਸੰਵਿਧਾਨ ਕਿਹਾ ਜਾਂਦਾ ਹੈ। ਸਫਲ ਲੋਕਤੰਤਰ ਦੇਸ਼ ਨੂੰ ਦਿੱਤਾ। ਉਹਨਾਂ ਨੇ ਇੱਕ ਐਸਾ ਸੰਵਿਧਾਨ ਦਿੱਤਾ ਜਿਸ ਦਾ ਜਿਹੜਾ ਲਾ ਐਂਡ ਆਰਡਰ ਹੈ, ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੈ ਔਰ ਸੰਵਿਧਾਨ ਦੇ ਰਾਹੀਂ ਇੱਕ ਸਫਲ ਅ, ਕਿਨਾ ਇਹਦੀ ਜਿਹੜੀ ਹੈ ਦੇਸ਼ ਦੀ ਨੀਂਹ ਰੱਖੀ ਉਹਨਾਂ ਨੇ। ਉਸ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਹਿੰਦੂ ਕੋਡ ਬਿੱਲ ਅ, ਪੇਸ਼ ਕੀਤਾ ਔਰ ਉਸ ਦੇ ਮਾਧਿਅਮ ਤੋਂ ਨਾਰੀ ਜਾਤੀ ਨੂੰ ਔਰ ਪੂਰੇ ਅਧਿਕਾਰ ਦਿੱਤੇ। ਅੱਜ ਅਸੀਂ ਦੇਖੀਏ, ਦੇਸ਼ ਦੇ ਅੰਦਰ ਨਾਰੀ ਜਾਤੀ ਬਹੁਤ ਤਰੱਕੀ ਕਰ ਰਹੀ ਹੈ। ਇਹ ਸਭ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦੇਣ ਹੈ। ਉਸ ਦੇ ਨਾਲ ਨਾਲ ਉਹਨਾਂ ਨੇ Reserve Bank of India Act ਉੱਨੀ ਸੌ ਪੈਂਤੀ ਦੇ ਤਹਿਤ ਉਹਨਾਂ ਨੇ ਰਿਜ਼ਰਵ ਬੈਂਕ ਦੀ ਸਥਾਪਨਾ ਕੀਤੀ, ਜਿਹੜੀ ਦੇਸ਼ ਨੂੰ ਇਕਨੋਮਿਕ ਤੌਰ ਦੇ ਉੱਤੇ ਪੂਰੀ ਤਰ੍ਹਾਂ ਮਜ਼ਬੂਤ ਕਰਦੀ ਹੈ। ਔਰ ਦੇਸ਼ ਦੀ ਜਿਹੜੀ ਬਾਕੀ ਉਹਨਾਂ ਨੇ ਰੁਜ਼ਗਾਰ ਦੇ ਜਿਹੜੇ ਦਫ਼ਤਰ ਖੋਲ੍ਹੇ ਔਰ ਉਹਨਾਂ ਨੇ ਟ੍ਰੇਡ ਯੂਨੀਅਨਸ ਦੇ ਰਾਈਟ ਦਿੱਤੇ, ਛੁੱਟੀ ਦਿੱਤੀ ਔਰ ਇਸ ਤਰੀਕੇ ਦੇ ਨਾਲ ਉਹਨਾਂ ਨੇ ਲੇਬਰ ਦੇ ਲਈ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਔਰ ਜਿਹੜਾ ਲੇਬਰ ਜਿਹੜਾ ਐਕਟ ਬਣਿਆ ਗਿਆ ਔਰ ਮਜ਼ਦੂਰਾਂ ਨੂੰ ਇੱਕ ਮਿਨੀਮਮ ਵੇਜਸ ਦੇ ਉੱਤੇ ਉਹਨਾਂ ਨੇ ਫਿਕਸ ਕੀਤਾ, ਇਹ ਸਭ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦੇਣ ਹੈ। ਔਰ ਇਸ ਦੇ ਨਾਲ ਭੀਮ, ਜੈ ਭਾਰਤ। ਅੱਜ ਦੇ ਇਸ ਮੌਕੇ ਤੇ ਅਸੀਂ ਸ਼ਰਧਾ ਸੁਮਨ ਭੇਟ ਕਰਦੇ ਹਾਂ ਔਰ ਇਹੋ ਹੀ ਉਹਨਾਂ ਨੂੰ ਨਮਨ ਕਰਦੇ ਹਾਂ। ਜਿਹੜੀ ਉਹਨਾਂ ਦੀ ਦੇਣ ਹੈ, ਅਸੀਂ ਜ਼ਿੰਦਗੀ ਭਰ ਇਹਨਾਂ ਦੀ ਦੇਣ ਨੂੰ ਭੁੱਲ ਨਹੀਂ ਸਕਾਂਗੇ। ਜੈ ਭੀਮ, ਜੈ ਭਾਰਤ।